ਗੱਜ ਕੇ
ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ।
ਵਾਹ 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 ਵਾਹ। ਇਹ ਮੈਂ ਤਾਂ ਹੀ ਅਰਜ਼ ਕੀਤੀ ਸੀ ਕਿ ਸ਼ਬਦ ਦਾ ਆਨੰਦ ਹੀ ਵੱਖਰਾ ਹੈ। ਇਹ ਮਾਹੌਲ ਹੈ ਸ਼ਬਦ ਵਾਲਾ, ਇਹ ਰਾਏਕੋਟ ਨਹੀਂ ਸੀ ਪੜ੍ਹਿਆ ਜਾ ਸਕਦਾ। ਮਾਹੌਲ ਇੱਥੇ ਹੈ ਪੜ੍ਹਨ ਦਾ। ਬਹੁਤ ਜ਼ਿਆਦਾ ਜਦੋਂ ਇਕੱਠ ਹੋਵੇ ਨਾ, ਫਿਰ ਬਹੁਤ ਗੱਲਾਂ ਮਿਸ ਹੋ ਜਾਂਦੀਆਂ, ਟਿਕਾਅ ਬਣਨ ਵਿੱਚ ਬਹੁਤ ਦਿੱਕਤ ਹੁੰਦੀ ਹੈ। ਪਰ ਜਦੋਂ ਇਦਾਂ ਮਾਹੌਲ ਹੋਵੇ, ਗੁਰਬਾਣੀ, ਫਿਰ ਠੰਡ, ਵੈਦਰ, ਮੌਸਮ, ਉਹ ਸਮਾਂ, ਉਹ ਰਾਗ, ਉਹ ਸੁਰਾਂ, ਇਹ ਹਰ ਚੀਜ਼ ਇਕੱਠਾ ਹੁੰਦਾ ਹੈ, ਫਿਰ ਗੱਲ ਬਣਦੀ ਹੈ। ਬੜੇ ਮਾਇਨੇ ਰੱਖਦੀਆਂ ਇਹ ਚੀਜ਼ਾਂ। ਇਸੇ ਕਰਕੇ ਵੇਖੋ ਕਿੰਨਾ ਰਸ ਆ ਸ਼ਬਦ ਦਾ। ਸੱਚੀ ਇਹ ਗੱਲ ਹੈ ਵੀ ਭਾਵੇਂ ਹੁਣ ਅੱਧਾ ਘੰਟਾ ਵੀ ਸ਼ਬਦ ਚੱਲੀ ਜਾਂਦਾ ਨਾ, ਮਨ ਐ ਆਨੰਦ ਚ ਹੋ ਗਿਆ ਸੀ। ਲੰਮਾ ਹੀ ਹੋਵੇ, ਮਤਲਬ ਇਹ ਸ਼ਬਦ ਤੇ ਇਦਾਂ ਟਿਕਿਆ ਅੱਧਾ ਘੰਟਾ ਚੱਲੀ ਜਾਏ। ਮੈਂ ਗੁਰੂ ਸਤੋਤਰ ਪੜ੍ਹਦਾ ਹੁੰਦਾ ਸੀ ਇਸ ਲਏ ਦੇ ਉੱਤੇ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ। ਬੜਾ ਇੱਕ ਰਸ ਬਣਦਾ। ਤੇ ਇਹ ਹੁਣ ਜਿਹੜਾ ਸ਼ਬਦ ਹੈ ਨਾ ਵੀ ਜਾਗ ਸਲੋਨੜੀਏ ਸੁੱਤਿਆ ਜਾਗ, ਚੇਤਾ ਰੱਖ ਬੁੱਢਾ ਹੋਣਾ ਹੈ, ਚੇਤਾ ਰੱਖ ਮਰਨਾ ਹੈ, ਚੇਤਾ ਰੱਖ ਇਹ ਘਰ ਛੱਡ ਕੇ ਜਾਣਾ ਹੈ। ਮਾਂ ਨੂੰ ਆਨੰਦ ਲੈ, ਗੋਦੀ ਵੜਿਆ ਭੱਜ ਕੇ ਜਾਇਆ ਕਰ, ਪਰ ਚੇਤਾ ਨਾ ਭੁੱਲੀ ਮਾਂ ਮਰ ਜਾਣੀ ਹੈ ਇੱਕ ਦਿਨ। ਇਹ ਚੇਤਾ ਰੱਖਣਾ, ਪਿਓ ਚਲੇ ਜਾਣਾ ਹੈ। ਦੁੱਖ ਨਹੀਂ ਲੱਗੇਗਾ, ਸਗੋਂ ਜ਼ਿਆਦਾ ਗਲਵੱਕੜੀ ਪਾਏਗਾ ਵੀ ਛੱਡ ਜਾਣਾ ਇੱਕ ਦਿਨ। ਵਿਛੋੜਾ ਦੁਨੀਆ ਦੀ ਹਰ ਚੀਜ਼ ਦੀ ਅਖੀਰ ਨੂੰ ਵਿਛੋੜਾ ਹੀ ਹੈ। ਜਾਂ ਤੇ ਆਪਾਂ ਨੂੰ ਛੱਡ ਛੁੱਟ ਜਾਣਗੇ, ਨਹੀਂ ਤੇ ਫਿਰ ਇੱਕ ਦਿਨ ਆਪਾਂ ਇਕੱਠਾ ਹੀ ਛੱਡ ਜਾਂਗੇ। ਇੱਕ ਇੱਕ ਕਰਕੇ ਛੱਡ ਜਾਣਗੇ, ਖਿੱਲਰ ਜਾਣਗੇ, ਸਾਰਾ ਕੁਝ ਖਿੱਲਰ ਜਾਂਦਾ ਹੈ, ਤੁਰ ਜਾਂਦਾ ਹੈ। ਆ ਸਹੇਲੀਆਂ ਨੇ ਨਿੱਕੀਆਂ ਨਿੱਕੀਆਂ ਪਿੰਡਾਂ 'ਚ ਗਲੀਆਂ 'ਚ ਫਿਰਦੀਆਂ, ਮੁੰਡੇ ਤੇ ਫੇਰ ਵੀ ਇਕੱਠੇ ਹੁੰਦੇ ਆ, ਪਿੰਡ 'ਚ ਰਹਿੰਦੇ ਆ, ਆੜੀ ਮਿਲਦੇ ਰਹਿੰਦੇ ਆ। ਪਰ ਇਹ ਤੇ ਕਣਕਾਂ ਪੱਕੀਆਂ ਮਾਲਕਾਂ ਸਾਂਭ ਲਈਆਂ, ਬੱਲੀ ਕਿਸੇ ਪਾਸੇ ਬੱਲੀ ਕਿਸੇ ਪਾਸੇ।
ਕਹਿੰਦੇ ਤੇ ਕਣਕਾਂ ਪੱਕਦੀਆਂ ਐ, ਅਰੇ ਇਕੱਠੀ ਉੱਗਦੀ ਐ ਕਣਕ, ਪਰ ਕੋਈ ਬੱਲੀ ਕਿਤੇ, ਕੋਈ ਬੱਲੀ ਕਿਤੇ। ਏਦਾਂ ਹੀ ਕੀ ਜ਼ੋਰ ਹੈ ਧੀਆਂ ਨਮਾਣੀਆਂ ਦਾ, ਜੰਮੀ ਕਿਸੇ ਪਾਸੇ ਚੱਲੀ ਕਿਸੇ ਪਾਸੇ। ਕਿਤੇ ਜੰਮਦੀਆਂ ਮੁੜ ਕੇ ਸਹੇਲੀਆਂ ਮਿਲ ਵੀ ਨਹੀਂ ਸਕਦੀਆਂ ਹੁੰਦੀਆਂ। ਪਹਿਲਾਂ ਤੇ ਲੋਕੀ ਤੀਆਂ ਮਨਾਉਂਦੇ ਹੁੰਦੇ ਸੀ, ਸਾਰੀਆਂ ਇਕੱਠੀਆਂ ਹੋ ਜਾਂਦੀਆਂ, ਮਹੀਨਾ ਮਹੀਨਾ ਪਿੰਡ 'ਚ ਮੁੜ ਆਉਂਦੀਆਂ। ਅੱਜ ਕੱਲ੍ਹ ਤੇ ਰਿਵਾਜ ਖਤਮ ਹੋ ਗਿਆ, ਇੱਕ ਵਾਰੀ ਵਿਛੜ ਗਏ ਬਸ। ਪੜ੍ਹਦੇ ਸੀ ਸਕੂਲ ਇਕੱਠੇ ਰਹਿੰਦੇ ਸੀ, ਇੱਕ ਵਾਰੀ ਵਿਛੜ ਗਏ, ਪਤਾ ਹੀ ਨਹੀਂ ਆ ਹੁਣ ਕਿੰਨੇ ਮੁੰਡੇ ਹੋ। ਕੋਈ ਰਾਏਕੋਟ ਲੱਗਿਆ ਹੋਇਆ, ਕੋਈ ਬਰਨਾਲੇ ਲੱਗਿਆ ਹੋਇਆ, ਕੋਈ ਲੁਧਿਆਣੇ ਕੰਮ ਤੇ ਜਾਂਦਾ, ਕੋਈ ਖੇਤਾਂ 'ਚ ਲੱਗਿਆ ਹੋਇਆ। ਉਹ ਜਿਹੜੇ ਹਰ ਰੋਜ਼ ਇਕੱਠੇ ਹੁੰਦੇ ਸੀ, ਹੁਣ ਕਿੱਥੇ ਟਾਈਮ ਮਿਲਦਾ? ਆਪੋ ਆਪਣੇ ਕੰਮਾਂ 'ਚ ਸਭ ਖਿੱਲਰ ਗਏ। ਹਰ ਚੀਜ਼ ਨੇ ਇੱਕ ਦਿਨ ਦੂਰ ਹੋ ਜਾਣਾ ਹੈ। ਤਾਂ ਕਰਕੇ ਆਪਣੇ ਫਰਜ਼ ਨਾਲ ਨਾਲ ਨਿਭਾਉਂਦੇ ਰਹੀਏ। ਤੇ ਕੁਝ ਚੀਜ਼ਾਂ ਮਹਿੰਗੀਆਂ। ਮੈਂ ਨਾ ਪਿਆਰ ਕਰਨ ਵਾਲੇ ਦੀ ਗੱਲ ਕਰਦਾ ਸੀ ਵੀ ਪਿਆਰ ਦਾ ਮਨ ਭਰ ਕੇ ਰੱਖ, ਫਿਰ ਐ ਲੱਗੂ ਵੀ ਸਾਰੀ ਕਾਇਨਾਤ ਤੈਨੂੰ ਪਿਆਰ ਕਰਦੀ ਏ। ਅਸੀਂ ਕੈਂਪ 'ਚ ਗੱਲ ਕਰਦੇ ਹੁੰਨੇ ਆ, ਸੁਣੋ, ਤੂੰ ਨਾ ਐਦਾਂ ਤੁਰਿਆ ਜਾ ਰਾਏਕੋਟ ਤੱਕ ਤੇ ਸੋਚ ਕੇ ਜਾਈਂ, ਜਿਹੜਾ ਦਰਖਤ ਦਿਸੂ ਉਹਦੇ ਕੰਨੀ ਪਿਆਰ ਭੇਜਣਾ ਵੀ ਮੈਂ ਇਹਨੂੰ ਵੀ ਪਿਆਰ ਕਰਦਾ, ਐ ਕਹਿੰਦਾ ਜਾਣਾ, ਆਹ ਇੱਕ ਦਰਖਤ ਹੈ, ਮੈਂ ਇਹਨੂੰ ਵੀ ਪਿਆਰ ਭੇਜ ਰਿਹਾ ਆਪਣੇ ਵੱਲੋਂ। ਆ ਮੈਨੂੰ ਚੰਦਰਮਾ ਦਿਸਦਾ, ਮੈਂ ਇਹਨੂੰ ਵੀ ਪਿਆਰ ਭੇਜ ਰਿਹਾ। ਆ ਮੈਨੂੰ ਕਿੱਕਰ ਦਾ ਬੂਟਾ ਵੀ ਦਿਸਿਆ, ਮੈਂ ਇਹਨੂੰ ਵੀ ਪਿਆਰ ਭੇਜ ਰਿਹਾ। ਆ ਮਾੜਾ ਜਿਹਾ ਮੈਨੂੰ ਵੇਲ ਵੀ ਦਿਸੀ ਹੈ, ਮੈਂ ਇਹਨੂੰ ਵੀ ਪਿਆਰ ਭੇਜਦਾ। ਨਿੱਕੀਆਂ ਨਿੱਕੀਆਂ ਚੀਜ਼ਾਂ, ਜਿਹੜਾ ਬੰਦਾ ਤੇਰੇ ਸਾਹਮਣੇ ਕਾਲਾ, ਗੋਰਾ, ਮੋਟਾ, ਪਤਲਾ, ਕੋਈ ਸੀਰੀ, ਕੋਈ ਪਾਲੀ, ਕੋਈ ਜ਼ਿਮੀਂਦਾਰ, ਕੋਈ ਵੀ ਆਇਆ, ਮੈਂ ਸਭ ਨੂੰ ਪਿਆਰ ਭੇਜ ਰਿਹਾ, ਮੈਂ ਸਭ ਨੂੰ ਪਿਆਰ ਭੇਜ ਰਿਹਾ। ਰਾਏਕੋਟ ਪਹੁੰਚ ਜੀ, ਘੰਟਾ ਲਾ ਕੇ ਸਾਰਿਆਂ ਨੂੰ ਪਿਆਰ ਕਰਦਾ ਜਾਈਂ, ਉੱਥੇ ਜਾ ਕੇ ਤੈਨੂੰ ਐ ਲੱਗੂ ਸਾਰੇ ਹੀ ਮੈਨੂੰ ਪਿਆਰ ਭੇਜ ਰਹੇ ਨੇ। ਰਿਫਲੈਕਟ ਹੋਣਾ, ਮੁੜਨਾ ਹੈ। ਤੇਰੇ ਪਿਆਰ ਨੇ ਐ ਲੱਗਣਾ ਸਾਰੇ ਮੈਨੂੰ ਪਿਆਰ ਕਰਦੇ ਐ, ਬਹੁਤ ਮੈਨੂੰ ਪਿਆਰ ਕਰਦੇ, ਕਿਉਂਕਿ ਤੂੰ ਬਹੁਤ ਦੇ ਕੇ ਆਇਆ ਹੈ। ਤੇ ਜਦੋਂ ਤੂੰ ਐ ਭੈੜਾ ਮੂੰਹ ਬਣਾ ਕੇ ਖਿੱਚ ਕੇ ਲੰਘਦਾ ਹੈ, ਤੈਨੂੰ ਐ ਲੱਗਦਾ ਸਾਰੇ ਕੰਡੇ ਮੈਨੂੰ ਹੀ ਚੁਭਣ ਵਾਸਤੇ ਬਣੇ ਐ, ਸਾਰੀ ਦੁਨੀਆ ਮੇਰੀ ਹੀ ਵੈਰੀ ਐ, ਮੈਂ ਹੀ ਇਕੱਲਾ ਰਹਿ ਗਿਆ, ਸਾਰੇ ਲੋਕ ਵੈਰੀ ਮੇਰੇ ਇਕੱਲੇ ਦੇ ਬਣੇ ਹੋਏ ਐ, ਸਾਰੀ ਦੁਨੀਆ ਮੇਰੀ ਦੁਸ਼ਮਣ ਹੈ। ਪਿਆਰ ਕਰੋਗੇ, ਉਹ ਪਿਆਰ ਦਾ ਭਾਵ ਮਨ ਵਿੱਚ ਪੈਦਾ ਹੋਏਗਾ, ਜ਼ਿੰਦਗੀ ਸਵਰ ਜਾਂਦੀ ਹੈ। ਗੁਰਮੁਖੋ, ਅੱਜ ਕੱਲ ਦੁੱਧ ਖਰੀਦਣਾ ਹੋਵੇ ਨਾ ਦੁੱਧ, ਤੇ ਕਈ ਸੱਜਣਾ ਦੇ ਘਰਾਂ 'ਚ ਜਾਈਦਾ ਹੈ, ਮੇਰਾ ਤੇ ਸੁਭਾਅ ਹੈ, ਮੱਝਾਂ ਰੱਖੀਆਂ ਹੁਣ ਮੈਂ ਮੱਝਾਂ 'ਚ ਚਲੇ ਜਾਂਦਾ, ਗਾਈਆਂ 'ਚ। ਨਿੱਕਿਆਂ ਹੁੰਦਿਆਂ ਧਾਰ ਕੱਢਦੇ ਹੁੰਦੇ ਸੀ, ਮੱਝਾਂ ਰੱਖਣੀਆਂ, ਗਾਵਾਂ ਰੱਖਣੀਆਂ, ਬੜਾ ਪਸੰਦ ਸੀ ਉਹ ਵੀ ਘਰ 'ਚ ਲਵੇਰਾ। ਮੇਰੇ ਮਾਤਾ ਪਿਤਾ ਪਿੰਡ ਮੇਰਾ ਢੱਡਰੀਆਂ ਛੱਡ ਕੇ ਸਮਾਣੇ ਚਲੇ ਗਏ ਸ਼ਹਿਰ 'ਚ। ਖੇਤੀ ਜ਼ਮੀਨ ਉੱਥੇ ਹੀ ਰਹਿ ਗਈ, ਠੇਕੇ ਤੇ ਦਿੰਦੇ ਨੇ ਹੁਣ ਤੱਕ। ਤੇ ਮੇਰੀ ਮਾਂ ਨੂੰ ਨੀਂਦ ਨਹੀਂ ਸੀ ਆਉਂਦੀ ਹੁੰਦੀ, ਮੱਝਾਂ ਨਹੀਂ ਸੀ, ਕਹਿੰਦੇ ਲਿਆਓ। ਦੋ ਤਿੰਨ ਮੱਝਾਂ ਰੱਖੀਆਂ ਹੋਈਆਂ ਸੀ, ਦੁੱਧ ਆਉਣਾ ਬਾਲਟੀਆਂ ਭਰ ਕੇ ਘਰੇ, ਖੁਸ਼ ਹੁੰਦੀ ਸੀ। ਮੈਂ ਇੱਕ ਵਾਰ ਨਾਰਾਜ਼ ਹੋ ਗਿਆ, ਮੈਂ ਕਿਹਾ ਮੱਝਾਂ ਵੇਚ ਦਿਓ। ਮੇਰੇ ਕਹਿਣ ਤੇ ਮੱਝਾਂ ਵੇਚਤੀਆਂ। ਮੈਨੂੰ ਲੱਗਿਆ ਵੀ ਖੇਚਲਾ ਜ਼ਿਆਦਾ ਕਰਦੇ ਐ, ਦਸ ਕਿਲੋ ਮੁੱਲ ਲੈ ਲਿਆ ਕਰੋ, ਦਸ ਕਿਲੋ ਪੰਜ ਜੀ ਘਰੇ, ਦਸ ਕਿਲੋ ਦੁੱਧ। ਤੇ ਮੇਰਾ ਭਰਾ ਛੋਟਾ ਇੱਕ ਦਿਨ ਆਇਆ, ਕਹਿੰਦਾ ਜੀ ਇੱਕ ਆਗਿਆ ਲੈਣੀ ਹੈ। ਮੈਂ ਕਿਹਾ ਕੀ? ਕਹਿੰਦੇ ਨਰਾ ਅਪਸੈਟ ਰਹਿੰਦੀ ਮਾਤਾ, ਬਿਮਾਰ ਬਿਮਾਰ ਹੈ। ਮੈਂ ਕੀ ਹੋ ਗਿਆ? ਕਹਿੰਦੇ ਤੁਸੀਂ ਪੁੱਛ ਲਓ। ਮੈਂ ਕਿਹਾ ਕੀ ਹੋਇਆ? ਮੈਨੂੰ ਕਹਿੰਦੀ ਬਾਬਾ ਜੀ ਬਸ ਇੱਕ ਮੱਝ ਰੱਖ ਲੈਣ ਦਿਓ। ਮੈਂ ਕਿਹਾ ਕਿਉਂ? ਕਹਿੰਦੇ ਬਸ ਰੱਖ ਲੈਣ ਦਿਓ। ਮੈਂ ਕਿਹਾ ਬਈ ਤੁਸੀਂ ਦੁੱਧ ਦਸ ਕਿਲੋ ਲੈ ਲਓ, ਪੰਦਰਾਂ ਕਰ ਦੇ। ਮੈਂ ਕਿਹਾ ਪੰਦਰਾਂ ਲੈ ਲਓ। ਕਹਿੰਦੇ ਗੱਲ ਪੰਦਰਾਂ ਕਿਲੋ ਦੀ ਨਹੀਂ, ਉਹ ਜਿਹੜਾ ਝੱਗ ਨਾਲ ਬਾਲਟੀ ਭਰ ਕੇ ਆਉਂਦੀ ਸੀ ਨਾ, ਉਹ ਭਾਵੇਂ ਪੰਜ ਹੀ ਆਵੇ, ਪਰ ਸਬਰ ਨਹੀਂ ਮੈਨੂੰ ਆਉਂਦਾ ਉਹਦੇ ਬਿਨਾਂ, ਚੰਗਾ ਨਹੀਂ ਲੱਗਦਾ। ਘਰਾਂ 'ਚ ਮੱਝਾਂ ਰੱਖਦੇ ਆ ਕਈ, ਤੇ ਮੈਂ ਚਲੇ ਜਾਂਦਾ ਹੁੰਨਾ। ਕਈਆਂ ਨੂੰ ਜੇ ਮੇਰੇ ਕੋਲ ਟਾਈਮ ਹੋਵੇ ਵਿਹਲਾ, ਮੈਂ ਪੁੱਛੂੰ ਦੁੱਧ ਕਿੱਥੋਂ ਆਉਂਦਾ? ਤੇ ਪਿੰਡ ਵਾਲਾ ਵੀ ਜਦੋਂ ਕਹਿ ਦਿੰਦਾ ਨਾ ਵੀ ਅਸੀਂ ਤਾਂ ਦੁੱਧ ਹੀ ਤੋਂ ਆਉਂਦਾ, ਫਿਰ ਮੈਂ ਕਹਿੰਦਾ ਯਾਰ ਤੂੰ ਪਿੰਡ 'ਚ ਰਹਿੰਦਾ, ਕੋਈ ਗਾਂ ਮੱਝ ਰੱਖ ਲੈ, ਮਾੜਾ ਮੋਟਾ ਕੋਈ ਗਾਂ ਦਾ ਘਰੇ ਆਪਣਾ ਹੋਊ, ਦੁੱਧ ਹੋ ਗਿਆ, ਗਾਂ ਆ ਗਈ, ਦੁੱਧ ਆਜੂ, ਪਨੀਰ ਆਜੂ, ਲੱਸੀ ਆਜੂ, ਮੱਖਣ ਆਜੂ, ਦੇਸੀ ਘਿਓ ਘਰ ਦਾ ਬਣ ਜੂ, ਕਿੰਨਾ ਕੁਝ ਹੋ ਜੂ ਘਰ ਦਾ ਜੇ ਇੱਕ ਮੱਝ ਰੱਖ ਲਵੇਂ, ਇੱਕ ਨਾਲ ਕਿੰਨਾ ਕੁਝ ਆਜੂ। ਤੂੰ ਇੱਕ ਦਰਖਤ ਲਾ ਦੇ, ਚਿੜੀ ਵੀ ਆਜੂ, ਗਾਲੜ ਵੀ ਆ ਜਾਣਗੇ ਆਪੇ ਹੀ। ਨਿੱਕੇ ਨਿੱਕੇ ਜਾਨਵਰ ਕਿੰਨੇ ਆ, ਇੱਕ ਦਰਖਤ ਲਾਏਗਾ ਤੇ ਸਾਰਾ ਕੁਝ ਆਪੇ ਮੁੜ ਆਉਣਾ। ਤੇ ਇੱਕ ਗਾਂ ਮੱਝ ਰੱਖੇਗਾ ਤੇ ਕਿਆ ਨਜ਼ਾਰਾ ਹੈ। ਤੇ ਆਦਤ ਨਹੀਂ ਸਾਡੇ, ਸੁਭਾਅ ਨਹੀਂ। ਤੇ ਮੈਂ ਤੇ ਇੰਨਾ ਕਮਲਾ ਹੋਇਆ ਪਿੱਛੇ ਜੇ ਇੱਕ ਸਾਹੀਵਾਲ ਗਾਂ, ਮਾਨਸਾ ਸਾਡਾ ਪ੍ਰੇਮੀ ਪਿਆਰ ਵਾਲਾ ਸਿੰਘ ਹੈ ਬੂਟਾ ਸਿੰਘ, ਸਾਹੀਵਾਲ ਗਾਂ ਉੱਤੋਂ ਲੈ ਆਂਦੀ, ਮੈਂ ਪਿੱਛੇ ਬਾਗ 'ਚ ਬਣਾ ਲਈ ਸਾਡੇ। ਮੈਂ ਪਤਾ ਕਿਉਂ ਬਣਾਈ? ਮੈਂ ਕਿਹਾ ਮੈਂ ਧਾਰ ਕੱਢਿਆ ਕਰੂੰ।
ਮੈਂ ਇਦਾਂ ਸੋਚ ਕੇ ਤੇ ਇੱਕ ਦਿਨ ਮੈਂ ਗਿਆ ਵੀ, ਉਹ ਹੁਣ ਪੱਚੀ ਸਾਲ ਸਤਾਈ ਸਾਲ ਪਹਿਲਾਂ ਦੀ ਗੱਲ, ਮੇਰੇ ਤੇ ਮੋਢੇ ਦੁਖਣ, ਗਾਂ ਮੇਰੇ ਤੋਂ ਵਾਜਾ ਨਾ ਵੱਜੇ। ਮੇਰਾ ਮੋਢਾ ਐ ਕਿਉਂਕਿ ਕੀਤਾ ਨਹੀਂ ਕਦੇ, ਹੁਣ ਹੁਣ ਧਾਰਾਂ ਕਿੱਥੇ ਕੱਢੀਆਂ ਤੇ ਤੇ ਹੁਣ ਕਰਨਾ, ਜੇ ਹੁਣ ਕਰੋ ਦਸ ਪੰਦਰਾਂ ਦਿਨਾਂ ਬਾਅਦ ਫਿਰ ਮੋਢੇ ਸੈੱਟ ਹੋ ਜਾਣ। ਉਹ ਦੁੱਧ ਵੀ ਉਹਨੇ ਪੰਜ ਛੇ ਕਿਲੋ ਦੇ ਦਿੱਤਾ ਬਾਲਟੀ ਭਰ ਕੇ, ਤੇ ਮੈਂ ਜਿਉਂ ਲੱਗਿਆ ਚੌੜ ਚੌੜ ਦੇ ਵਿੱਚ ਮੇਰਾ ਤੇ ਕੁੰਡਾ ਹੋ ਗਿਆ। ਮੈਂ ਕਿਹਾ ਤੇ ਕੰਮ ਔਖਾ ਹੈ। ਤੇ ਅੱਛਾ ਮੈਨੂੰ ਇੰਨਾ ਚਾਅ, ਮਤਲਬ ਮੱਝ ਵੀ ਗਾਂ ਇੱਥੇ ਕੋਲੇ ਰੱਖੋ ਵੀ ਐ ਮਤਲਬ ਦੁੱਧ ਹੋਣਾ ਚਾਹੀਦਾ, ਐ ਮੈਨੂੰ ਖੁਸ਼ੀ ਕਈ ਘਰਾਂ 'ਚ ਜਾਈਦਾ ਤੇ ਕਹਿਣਗੇ ਕਈ ਕਿ ਪੰਜਾਹ ਰੁਪਈਏ ਲੀਟਰ, ਸ਼ਹਿਰੀਏ ਕਹਿਣਗੇ ਸੌ ਰੁਪਈਏ ਨੂੰ ਕਿਲੋ ਦੁੱਧ ਮਿਲਦਾ ਅਸਲੀ, ਅਸਲੀ ਦੁੱਧ ਸੌ ਨੂੰ ਕਿਲੋ ਵੀ ਮਿਲਦਾ, ਲੀਟਰ, ਕਿਲੋ ਨਹੀਂ ਮਾਫ ਕਰਨਾ ਲੀਟਰ, ਸੌ ਦਾ ਲੀਟਰ ਦੁੱਧ ਵੀ ਮਿਲਦਾ ਹੈ। ਇੱਕ ਸੌ ਵੀਹ ਰੁਪਈਏ ਤੱਕ ਵੀ ਦਿੱਲੀ ਵਾਲੇ ਲੈਂਦੇ ਆ, ਵਧੀਆ ਦੁੱਧ ਹੋਵੇ ਇੱਕ ਸੌ ਵੀਹ ਰੁਪਈਏ ਵੀ ਲੈਂਦੇ ਆ। ਚਲੋ ਗੱਲ ਕੀ ਕਹਿਣੀ ਚਾਹੁੰਦੇ ਆ ਵੀ ਸੌ ਨੂੰ ਲੀਟਰ ਦੁੱਧ ਹੋ ਗਿਆ, ਦੋ ਸੌ ਨੂੰ ਲੀਟਰ ਦੁੱਧ ਹੋ ਗਿਆ, ਪੰਜਾਹ ਰੁਪਏ ਲੀਟਰ ਦੁੱਧ ਹੋ ਗਿਆ, ਪਰ ਦੁੱਧ ਕਿੰਨਾ ਮਹਿੰਗਾ ਹੈ ਦੁਨੀਆ ਵਿੱਚ। ਜੇ ਕਿਤੇ ਸਭ ਤੋਂ ਮਹਿੰਗਾ ਦੁੱਧ, ਸਭ ਤੋਂ ਮਹਿੰਗਾ ਦੁੱਧ, ਸਭ ਤੋਂ ਮਹਿੰਗਾ ਦੁੱਧ ਜੇ ਕਿਸੇ ਨੇ ਖਰੀਦਿਆ, ਮੁੱਲ ਲੈ ਕੇ ਡੈਰੀ ਤੋਂ ਕਹਿੰਦੇ ਜਥੇ ਦੀ ਸੇਵਾ ਕਰੋ, ਛਕਾਓ, ਪਰ ਸਭ ਤੋਂ ਮਹਿੰਗਾ ਦੁੱਧ ਜੇ ਕਿਸੇ ਨੇ ਖਰੀਦਿਆ ਤੇ ਖਰੀਦ ਕੇ ਪਿਆਇਆ, ਉਹ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਨੇ। ਐਡਾ ਮਹਿੰਗਾ ਦੁੱਧ ਦੁਨੀਆ 'ਚ ਕਿਤੇ ਨਹੀਂ। ਇਹ ਮੈਂ ਤਾਂ ਮੋਤੀ ਰਾਮ ਜੀ ਦੀ ਗੱਲ ਕਰਨ ਲੱਗਿਆ, ਆ ਜਦੋਂ ਫੋਟੋ ਦਿੰਦੇ ਆ ਨਾ ਸਾਹਿਬਜ਼ਾਦਿਆਂ ਦੀ ਲੱਗੀ ਉੱਤੇ, ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਸਮਾਗਮ ਇਹਨਾਂ ਨੇ ਰੱਖਿਆ ਸੀ। ਤੇ ਹੁਣ ਆਪਾਂ ਪ੍ਰਸੰਗ ਤੇ ਸਾਹਿਬਜ਼ਾਦਿਆਂ ਦਾ ਨਹੀਂ ਸੁਣਾ ਸਕੇ ਕਿਉਂਕਿ ਸਭਾ ਨੇੜੇ ਆ ਰਹੀ ਹੈ। ਐਤਕੀ ਅਸੀਂ ਫਤਿਹਗੜ੍ਹ ਸਾਹਿਬ ਦੀਵਾਨ ਰੱਖੇ ਹੈ ਸਭਾ ਦੇ, ਪੱਚੀ ਤੇ ਛੱਬੀ ਦੀਆਂ ਦੋ ਰਾਤਾਂ ਸਾਹਿਬਜ਼ਾਦਿਆਂ ਨੇ ਦਸੰਬਰ ਦੀਆਂ ਫਤਿਹਗੜ੍ਹ ਸਾਹਿਬ ਕੱਢੀਆਂ ਲੰਘਾਈਆਂ ਸੀ, ਇੱਕ ਗਿਆਰਾਂ ਪੋਹ ਇੱਕ ਬਾਰਾਂ ਪੋਹ। ਤੇ ਅਸੀਂ ਦੋ ਦੀਵਾਨ ਫਤਿਹਗੜ੍ਹ ਸਾਹਿਬ ਰੱਖੇ ਐ ਉਸੇ ਥਾਂ ਤੇ, ਨੇੜੇ ਪੰਡਾਲ ਲਾਇਆ, ਚਾਰ ਏਕੜ ਜਗ੍ਹਾ 'ਚ ਪੰਡਾਲ ਉੱਥੇ ਲੱਗਣਾ। ਉਹ ਚਲੋ ਇਤਿਹਾਸ ਨੇੜੇ ਆ, ਆਪਾਂ ਸਾਹਿਬਜ਼ਾਦਿਆਂ ਦਾ ਸਾਰੇ ਜਾਣਦੇ ਵੀ ਆ, ਸੁਣਿਆ ਵੀ ਆ, ਫਿਰ ਵੀ ਸੁਣ ਲੈਣਾ। ਜਿੰਨੀ ਵਾਰੀ ਸੁਣ ਲਓ ਓਨਾ ਹੀ ਨਵਾਂ ਲੱਗਦਾ ਹੈ, ਓਨਾ ਹੀ ਵੈਰਾਗ ਆਉਂਦਾ। ਇਹ ਨਹੀਂ ਹੈ ਵੀ ਅੱਜ ਤੋਂ ਪੱਚੀ ਸਾਲ ਪਹਿਲਾਂ ਸੁਣਾਈਦਾ ਸੀ ਉਦੋਂ ਵੈਰਾਗ ਘੱਟ ਸੀ ਤੇ ਅੱਜ ਅੱਜ ਕਿਤੇ ਉਦੋਂ ਵੱਧ ਸੀ, ਹੁਣ ਘਟ ਗਿਆ। ਜਦੋਂ ਸੁਣਾਈਏ ਉਹ ਸਦਾ ਹੀ ਨਵਾਂ ਲੱਗਦਾ। ਤੇ ਮੈਂ ਇਤਿਹਾਸ ਤੇ ਸਾਹਿਬਜ਼ਾਦਿਆਂ ਦਾ ਬਹੁਤ ਵਾਰ ਸੁਣਾਇਆ, ਪਰ ਦੋ ਗੱਲਾਂ, ਇੱਕ ਗੱਲ ਤੇ ਕਈ ਵਾਰੀ ਕੀਤੀ ਹੈ, ਸਭ ਤੋਂ ਮਹਿੰਗੀ ਦੁਨੀਆ 'ਚ ਥਾਂ ਜੇ ਕੋਈ ਵਿਕੀ ਹੈ ਜਾਂ ਕਿਸੇ ਨੇ ਖਰੀਦੀ ਹੈ। ਅੱਜ ਤੱਕ ਤੁਸੀਂ ਇਹੋ ਜਿਹੀ ਜਗ੍ਹਾ ਵੀ ਹੈਗੀ ਹੈ ਭਾਈ ਜਿਹੜੀ ਪੰਜ ਕਰੋੜ ਦਾ ਫੁੱਟ ਹੈ, ਇੱਕ ਇੱਕ ਫੁੱਟ ਜਗ੍ਹਾ, ਸਕੁਅਰ ਫਿਟ, ਸਕੁਅਰ ਫੀਟ, ਐਦਾਂ ਸਕੁਅਰ ਫੀਟ ਜਿਹੜਾ ਨਾ, ਇੱਕ ਸਮਝ ਲਓ ਇੰਨਾ ਕੁ ਚੌਰਸ ਜਗ੍ਹਾ, ਛੋਟਾ ਜਿਹਾ, ਪੰਜ ਕਰੋੜ ਦੀ ਦਿੱਲੀ 'ਚ ਹੈਗੀ ਹੈ। ਪੰਜ ਕਰੋੜ ਦੀ ਇੱਕ ਫਿਟ, ਇੱਕ ਸਕੁਅਰ ਫਿਟ। ਦਸ ਸਕੁਅਰ ਫਿਟ ਜਗ੍ਹਾ ਖਰੀਦਣੀ ਹੈ ਜੇ ਉੱਥੇ ਪੰਜਾਹ ਲੱਖ ਦੀ ਹੈ। ਇੰਨੀ ਮਹਿੰਗੀ ਜਗ੍ਹਾ। ਨਿਊਯਾਰਕ ਵਿੱਚ ਕਿੱਡੀ ਮਹਿੰਗੀ ਜਗ੍ਹਾ, ਦੁਨੀਆ ਦਾ ਵੱਡਾ ਸ਼ਹਿਰ, ਮਹਿੰਗੀ ਤੋਂ ਮਹਿੰਗੀ ਜਗ੍ਹਾ। ਪਰ ਬੜੀ ਵਾਰੀ ਇਹ ਗੱਲ ਕਹੀ ਹੈ ਵੀ ਕੀਮਤ ਲੋਕਾਂ ਨੇ ਬੜੀ ਦਿੱਤੀ ਹੈ, ਪਰ ਸਭ ਤੋਂ ਮਹਿੰਗੀ ਜਗ੍ਹਾ ਹੈ। ਅੱਜ ਤੱਕ ਕਿਸੇ ਨੇ ਸੋਨੇ ਦੀਆਂ ਅਸ਼ਰਫੀਆਂ, ਠੋਲੂ ਹੁੰਦਾ ਨਾ ਜੀ, ਠੋਲੂ ਸੌ ਰੁਪਈਆ ਆਪਾਂ ਵੇਖਿਆ ਸਭ ਨੇ, ਰੁਪਈਏ ਵਰਗਾ ਅਸ਼ਰਫੀ, ਰੁਪਈਏ ਵਰਗੀ ਸੋਨੇ ਦੀ। ਤੇ ਵਜੀਦੇ ਨੇ ਕਿਹਾ ਸੀ ਟੋਡਰ ਮੱਲ, ਜੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਹੈ ਨਾ ਤੇ ਜਗ੍ਹਾ ਮੁੱਲ ਖਰੀਦ। ਤੇ ਬਾਬਾ ਸੇਠ ਟੋਡਰ ਮੱਲ ਇਹਨੇ ਜਗ੍ਹਾ ਖਰੀਦੀ। ਉਹ ਕਹਿੰਦਾ ਧਰਤੀ ਤੇ ਸੋਨਾ ਵਿਛਾ ਦੇ, ਉਨੀ ਜਗ੍ਹਾ ਦੇ ਦੂੰ। ਅਸ਼ਰਫੀਆਂ ਸਿੱਧੀਆਂ ਨਹੀਂ ਲਾਉਣ ਦਿੱਤੀਆਂ, ਐ ਜੇ ਐ ਲੱਗੇ ਫਿਰ ਤੇ ਘੱਟ ਬਣਨਗੀਆਂ, ਐ ਸਿੱਧੇ ਰੋਕ ਦੀਆਂ ਲਾ ਕਹਿੰਦੇ। ਤੇ ਸਿੱਧੇ ਰੋਕ ਦੀਆਂ ਲਾ ਕੇ ਬਾਬਾ ਟੋਡਰ ਮੱਲ ਨੇ ਜਗ੍ਹਾ ਮੁੱਲ ਖਰੀਦੀ, ਸਾਰਾ ਕੁਝ ਲਾਤਾ ਆਪਣਾ। ਲੱਖੀ ਸ਼ਾਹ ਵਣਜਾਰੇ ਨੇ ਆਪਣਾ ਘਰ ਫੂਕਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕਰਨ ਲਈ। ਇਹ ਰਿਸ਼ਤੇਦਾਰ ਹੀ ਸੀ ਸਾਰੇ, ਟੋਡਰ ਮੱਲ ਵੀ, ਬਾਬਾ ਮੱਖਣ ਸ਼ਾਹ ਲਬਾਣਾ ਵੀ, ਸਾਰੇ ਇਹ ਤਕੜੇ ਸ਼ਾਹ ਸੀ ਲਬਾਣੇ ਸਿੱਖ। ਅੱਜ ਵੀ ਤੁਸੀਂ ਲਬਾਣੇ ਸਿੱਖ ਵੇਖੋਗੇ ਨਾ, ਸਿੱਖਾਂ ਦੇ ਵਿੱਚ ਸਭ ਤੋਂ ਅਮੀਰ ਕੌਮ ਹੈ ਜਿਹੜੀ ਇੱਕ ਨੰਬਰ ਦੇ ਉੱਤੇ, ਜਿਨ੍ਹਾਂ ਨੂੰ ਅਸੀਂ ਭਾਪੇ ਬਰਾਦਰੀ ਵਾਲੇ ਕਹਿ ਦਿੰਦੇ ਹਾਂ, ਸ਼ਹਿਰਾਂ 'ਚ ਰਹਿਣ ਵਾਲੇ ਉਹ ਨੇ, ਤੇ ਦੂਜੇ ਨੰਬਰ ਦੇ ਉੱਤੇ ਲਬਾਣੇ ਸਿੱਖ ਨੇ, ਜਿਹੜੇ ਅਮੀਰ ਸਿੱਖ ਨੇ। ਆ ਦੁਆਬੇ ਦੇ ਵਿੱਚ ਜਾਓਗੇ, ਉੜਮੁੜ ਟਾਂਡਾ, ਜਲੰਧਰ ਦਾ ਇਲਾਕਾ, ਇੱਥੇ ਸਾਰੇ ਸਿੱਖ ਜਿਹੜੇ ਆ ਅਮੀਰ ਸਿੱਖ ਨੇ, ਬਹੁਤ ਪੈਸੇ ਵਾਲੇ। ਤੇ ਮੈਂ ਰਾਏਕੋਟ ਵੀ ਦੱਸਿਆ ਸੀ, ਗੁਰੂ ਨਾਨਕ ਸਾਹਿਬ ਬੇਦੀ, ਗੁਰੂ ਅਮਰਦਾਸ ਜੀ ਤ੍ਰੇਹਣ।